ਦੋਸਤੋ, ਝੋਨੇ ਜਵਾਨ ਹੋ ਚੁੱਕੇ ਨੇ, ਇਹਨਾਂ ਦਿਨਾਂ ਦੇ ਵਿੱਚ ਸਪਰੇਆਂ ਦਾ ਕੰਮ ਚੱਲੀ ਜਾਂਦਾ ਹੈ। ਲਗਭਗ ਜਿੰਨੇ ਵੀ ਜ਼ਿਮੀਂਦਾਰਾਂ ਦੀਆਂ ਫੋਨ ਕਾਲ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੇ ਵਿੱਚੋਂ ਬਹੁ ਗਿਣਤੀ ਜਿਹੜੇ ਰਿਪੀਟਲੀ ਸਵਾਲ ਪੁੱਛੇ ਜਾਂਦੇ ਨੇ ਕਿ ਅਸੀਂ ਝੋਨੇ ਨੂੰ ਸਪਰੇਅ ਕਰਨੀ ਹੈ, ਸਾਡਾ ਝੋਨਾ ਪੰਜਾਹ, ਸੱਠ ਜਾਂ ਸੱਤਰ ਦਿਨ ਦਾ ਹੋ ਚੁੱਕਾ ਹੈ, ਉਹਦੇ ਵਿੱਚ ਅਸੀਂ ਕਿਹੜੀਆਂ-ਕਿਹੜੀਆਂ ਦਵਾਈਆਂ ਦੀ ਸਪਰੇਅ ਕਰੀਏ? ਕੀ ਸਾਨੂੰ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਦੀ ਸਪਰੇਅ ਕਰਨੀ ਚਾਹੀਦੀ ਹੈ, ਜਾਂ ਨਾਲ ਹਰਾ ਟਿੱਡ ਵੀ ਦਿਖਾਈ ਦਿੰਦਾ ਹੈ, ਉਹਦੇ ਵਾਸਤੇ ਕਿਹੜੀ ਦਵਾਈ ਪਾਈਏ, ਜਾਂ ਕੋਈ Npk ਕਰਨਾ ਚਾਹੀਦਾ ਹੈ, ਫੰਗੀਸਾਈਡ ਕਰ ਦੇਣਾ ਚਾਹੀਦਾ ਹੈ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ? ਜਾਂ ਕਈ ਤਾਂ ਇੱਥੋਂ ਤੱਕ ਵੀ ਪੁੱਛਦੇ ਨੇ ਕਿ ਆਪਾਂ ਨੂੰ ਹੌਪਰ ਵਾਲੀ ਜਿਹੜੀ ਸਪਰੇਅ ਹੈ ਕਿ ਇੱਥੇ ਕੋਈ ਕਰ ਦੇਣੀ ਚਾਹੀਦੀ ਹੈ, ਤਾਂ ਜੋ ਅੱਗੇ ਜਾ ਕੇ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਿਹੜੀ ਹੈ ਝੋਨੇ ਦੇ ਵਿੱਚ ਉਹ ਦਿਖਾਈ ਨਾ ਦੇਵੇ ਹੌਪਰ ਦੀ। ਸੋ ਇਹ ਜਿੰਨੇ ਵੀ ਤੁਹਾਡੇ ਡਾਊਟ ਨੇ, ਇਹਨਾਂ ਨੂੰ ਇਸ ਵੀਡੀਓ ਦੇ ਵਿੱਚ ਆਪਾਂ ਬਿਲਕੁਲ ਡਿਟੇਲ ਦੇ ਨਾਲ ਕਲੀਅਰ ਕਰਾਂਗੇ। ਬਿਲਕੁਲ ਧਿਆਨ ਦੇ ਨਾਲ ਐਂਡ ਤੱਕ ਜ਼ਰੂਰ ਦੇਖਿਓ। ਚੈਨਲ ਨੂੰ ਜੇਕਰ ਹਾਲੇ ਤੱਕ ਵੀ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ। ਦੋ ਤਰ੍ਹਾਂ ਦੀ ਮੈਂਟੈਲਿਟੀ ਦੇ ਜ਼ਿਮੀਂਦਾਰ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਨਜ਼ਰ ਆਉਂਦੇ ਨੇ। ਸਭ ਤੋਂ ਪਹਿਲੇ ਨੰਬਰ ਤੇ ਬਹੁਤ ਗਿਣਤੀ ਜਿਹੜੇ ਜ਼ਿਮੀਂਦਾਰ ਨੇ ਹਤਾਸ਼, ਜਿਹੜੇ ਡਰਦੇ ਨੇ ਕਿ ਅਸੀਂ ਸਪਰੇਅ ਕਰ ਦਈਏ ਝੋਨੇ ਦੇ ਵਿੱਚ, ਪੱਤਾ ਲਪੇਟ ਦੀ ਵੀ ਕਰ ਦਈਏ, ਗੋਭ ਦੀ ਸੁੰਡੀ ਦੀ ਵੀ ਕਰ ਦਈਏ, ਅਸੀਂ ਫੰਗੀਸਾਈਡ ਵੀ ਕਰ ਦਈਏ, ਫਲਾਣੀ ਵੀ ਕਰ ਦਈਏ, ਤਾਂ ਜੋ ਸਾਡੇ ਝੋਨੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸਭ ਤੋਂ ਜ਼ਿਆਦਾ ਜਿਹੜੇ ਜ਼ਿਮੀਂਦਾਰ ਠੱਗੇ ਜਾਂਦੇ ਨੇ ਉਹ ਇਹੋ ਹੀ ਹੁੰਦੇ ਨੇ ਦੁਕਾਨਾਂ ਦੇ ਉੱਤੇ, ਪੈਸਟੀਸਾਈਡ ਸਟੋਰਾਂ ਦੇ ਉੱਤੇ, ਜਿਹੜੇ ਹਤਾਸ਼ ਹੋਏ ਹੁੰਦੇ ਨੇ। ਜਾਂ ਫਿਰ ਇਹਨਾਂ ਤੋਂ ਬਾਅਦ ਦੇ ਵਿੱਚ ਕਈ ਜ਼ਿਮੀਂਦਾਰਾਂ ਦੀ ਇਹ ਸੋਚ ਹੁੰਦੀ ਹੈ ਕਿ ਅਸੀਂ ਕੰਮ ਨਿਬੇੜਨਾ ਹੈ, ਅਸੀਂ ਫਲਾਣੀ ਵੀ ਸਪਰੇਅ ਕਰਨੀ ਹੈ, ਅਸੀਂ ਢਿੰਗੜੀ ਵੀ ਕਰਨੀ ਹੈ, ਤਾਂ ਜੋ ਅੱਗੇ ਜਾ ਕੇ ਝੋਨੇ ਦੇ ਵਿੱਚ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਪਰੇਅ ਜਿਹੜੀ ਆ ਉਹ ਕਰਨ ਦੀ ਲੋੜ ਨਾ ਪਵੇ। ਪਰ ਦੋਸਤੋ, ਇਹ ਦੋਵੇਂ ਹੀ ਚੀਜ਼ਾਂ ਗਲਤ ਨੇ। ਨਾ ਤੇ ਆਪਾਂ ਹਤਾਸ਼ ਹੋਣਾ ਹੈ ਤੇ ਨਾ ਹੀ ਆਪਾਂ ਕੰਮ ਨਿਬੇੜਨਾ ਹੈ। ਕਦੇ ਵੀ ਕੰਮ ਤੁਹਾਡਾ ਨਿਬੜ ਨਹੀਂ ਸਕਦਾ, ਆਪਾਂ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਚੱਲਣਾ ਹੈ। ਲਗਭਗ ਜਿਹੜੇ ਦਿਨ ਅੱਜ ਕੱਲ੍ਹ ਚੱਲੀ ਜਾਂਦੇ ਨੇ, ਜੇ ਆਪਾਂ ਵੇਖਦੇ ਹਾਂ ਤਾਂ ਰੀਪਰੋਡਕਟਿਵ ਸਟੇਜ ਦੇ ਲਾਗੇ ਚਾਗੇ ਬਹੁਤ ਗਿਣਤੀ ਝੋਨੇ ਜਿਹੜੇ ਚਲੀ ਜਾਂਦੇ ਨੇ। ਹਾਂ, ਉਹ ਗੱਲ ਵੱਖਰੀ ਹੈ ਕਿ ਜੇਕਰ ਤੁਸੀਂ ਘੱਟ ਸਮੇਂ ਵਾਲੀ ਕੋਈ ਵੈਰਾਈਟੀ ਲਾਈਏ, ਪੀ ਆਰ ਇੱਕ ਸੌ ਛੱਬੀ ਲਾਈਏ, ਸੋਲਾਂ ਬਾਨਵੇਂ ਲਾਈਏ, ਪੰਦਰਾਂ ਸੌ ਨੌ ਲਾਈਏ, ਅਗੇਤੀਆਂ ਲਾ ਦਿੱਤੀਆਂ ਨੇ, ਤਾਂ ਲਗਭਗ ਚਾਲੀ ਬਤਾਲੀ ਦਿਨ ਦੇ ਲਾਗੇ ਬੰਨੇ ਹੀ ਤੁਹਾਨੂੰ ਉਹਨਾਂ ਦੀ ਰੀਪਰੋਡਕਟਿਵ ਸਟੇਜ ਜਿਹੜੀ ਹੈ ਝੋਨੇ ਦੇ ਵਿੱਚ ਆਪਣੀ ਚੱਲਣੀ ਸ਼ੁਰੂ ਹੋ ਜਾਂਦੀ ਹੈ। ਪਰ ਜਿਹੜੀਆਂ ਜ਼ਿਆਦਾ ਟਾਈਮ ਵਾਲੀਆਂ ਵੈਰਾਈਟੀਆਂ ਨੇ ਜਾਂ ਫਿਰ ਦਰਮਿਆਨੇ ਟਾਈਮ ਦੀਆਂ ਵੈਰਾਈਟੀਆਂ ਨੇ, ਲਗਭਗ ਉਹ ਰੀਪਰੋਡਕਟਿਵ ਸਟੇਜ ਦੇ ਲਾਗੇ ਚਾਗੇ ਹੀ ਚੱਲੀ ਜਾਂਦੀਆਂ ਨੇ, ਜਦੋਂ ਝੋਨੇ ਦੀ ਨਾਲੀ ਦੇ ਵਿੱਚ ਇੱਕ ਮੁੰਜਰ ਬਣਨੀ ਸ਼ੁਰੂ ਹੁੰਦੀ ਏ ਉਸ ਸਟੇਜ ਦੇ ਲਾਗੇ ਚਾਗੇ। ਤਾਂ ਹੁਣ ਗੱਲ ਆਉਂਦੀ ਹੈ ਕਿ ਇੱਥੇ ਆਪਾਂ ਨੂੰ ਕਿਹੜੀਆਂ-ਕਿਹੜੀਆਂ ਸਪਰੇਆਂ ਝੋਨੇ ਨੂੰ ਦੇਣੀਆਂ ਚਾਹੀਦੀਆਂ ਨੇ, ਕਿਹੜੀਆਂ-ਕਿਹੜੀਆਂ ਦਵਾਈਆਂ ਦੀ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ। ਵੇਖੋ, ਸਭ ਤੋਂ ਪਹਿਲੇ ਨੰਬਰ ਤੇ ਗੋਭ ਦੀ ਸੁੰਡੀ। ਗੋਭ ਦੀ ਸੁੰਡੀ ਇਸ ਸਟੇਜ ਤੋਂ ਤੁਹਾਡੇ ਝੋਨੇ ਦੇ ਵਿੱਚ ਵੜਨੀ ਸ਼ੁਰੂ ਹੋ ਜਾਊਗੀ। ਜੇਕਰ ਤੁਹਾਡੀ ਵੈਰਾਈਟੀ ਪੀ ਆਰ ਇੱਕ ਸੌ ਅਠਾਈ ਏ, ਪੀ ਆਰ ਇੱਕ ਸੌ ਛੱਬੀ ਏ, ਸੋਲਾਂ ਬਾਨਵੇਂ ਹੈ, ਤਾਂ ਉਹਨਾਂ ਦੇ ਵਿੱਚ ਲਾਜ਼ਮੀ ਤੁਹਾਨੂੰ ਗੋਭ ਦੀ ਸੁੰਡੀ ਦੇ ਵਾਸਤੇ ਸਪਰੇਅ ਜਿਹੜੀ ਹੈ ਕਰ ਦੇਣੀ ਚਾਹੀਦੀ ਹੈ, ਕਿਉਂਕਿ ਪੀ ਆਰ ਇੱਕ ਸੌ ਅਠਾਈ ਵੈਰਾਈਟੀ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਮਿੱਠੀ ਬੜੀ ਜ਼ਿਆਦਾ ਹੁੰਦੀ ਹੈ, ਉਹਦੇ ਵਿੱਚ ਗੋਭ ਦੀ ਸੁੰਡੀ ਚਾਹ ਕੇ ਪੈਂਦੀ ਏ। ਬਾਕੀ ਝੋਨਿਆਂ ਨੂੰ ਨਹੀਂ ਵੀ ਪਵੇਗੀ ਤਾਂ ਪੀ ਆਰ ਇੱਕ ਸੌ ਅਠਾਈ ਤਾਂ ਮਨਪਸੰਦ ਝੋਨਾ ਹੈ ਗੋਭ ਦੀ ਸੁੰਡੀ ਦੇ ਵਾਸਤੇ।
ਪੀ ਆਰ ਇੱਕ ਸੌ ਛੱਬੀ ਦੇ ਵਿੱਚ ਵੀ ਆਪਾਂ ਨੂੰ ਜ਼ਿਆਦਾ ਵੇਖਣ ਨੂੰ ਮਿਲਦੀ ਏ। ਤਾਂ ਇਸ ਤੋਂ ਬਾਅਦ ਦੇ ਵਿੱਚ ਜੇਕਰ ਤੁਸੀਂ ਉਹਦੀ ਸਪਰੇਅ ਕਰਦੇ ਹੋ ਤਾਂ ਤੁਹਾਨੂੰ ਉਹਦੇ ਤੋਂ ਕੋਈ ਬੈਨੀਫਿਟ ਵੇਖਣ ਨੂੰ ਨਹੀਂ ਮਿਲਦਾ। ਤੁਹਾਡੀਆਂ ਜਿਹੜੀਆਂ ਚਿੱਟੀਆਂ ਮੁੰਜਰਾਂ ਨਿਕਲਣੀਆਂ ਹੁੰਦੀਆਂ ਨੇ, ਉਹ ਨਿਕਲ ਆਉਂਦੀਆਂ ਨੇ। ਬਹੁਤ ਸਾਰੇ ਜ਼ਿਮੀਂਦਾਰਾਂ ਦਾ ਇਹ ਸਵਾਲ ਹੁੰਦਾ ਹੈ ਕਿ ਆਪਾਂ ਗੋਭ ਦੀ ਸੁੰਡੀ ਦੀ ਸਪਰੇਅ ਕਰਨੀ ਹੈ, ਕਿ ਉਹਦੇ ਨਾਲ ਪੱਤਾ ਲਪੇਟ ਦੇ ਵਾਸਤੇ ਵੀ ਕੋਈ ਦਵਾਈ ਵੱਖ ਤੋਂ ਪਾ ਲਈਏ, ਜਾਂ ਅਸੀਂ ਪੱਤਾ ਲਪੇਟ ਸੁੰਡੀ ਦੀ ਸਪਰੇਅ ਕਰਨੀ ਹੈ ਕਿ ਉਹਦੇ ਨਾਲ ਅਸੀਂ ਗੋਭ ਦੀ ਸੁੰਡੀ ਦੀ ਵੀ ਕੋਈ ਦਵਾਈ ਵੱਖ ਤੋਂ ਪਾ ਲਈਏ। ਦੋਸਤੋ, ਬਿਲਕੁਲ ਇੱਦਾਂ ਨਹੀਂ ਹੁੰਦਾ। ਜਿਹੜੀ ਦਵਾਈ ਤੁਸੀਂ ਪੱਤਾ ਲਪੇਟ ਦੇ ਵਾਸਤੇ ਵਰਤਣੀ ਹੈ ਜਾਂ ਜਿਹੜੀ ਦਵਾਈ ਤੁਸੀਂ ਗੋਭ ਦੀ ਸੁੰਡੀ ਦੇ ਵਾਸਤੇ ਵਰਤਣੀ ਹੈ, ਉਸੇ ਹੀ ਦਵਾਈ ਨੇ ਦੂਜੀ ਸੁੰਡੀ ਦੇ ਉੱਤੇ ਵੀ ਕੰਮ ਕਰਨਾ ਹੈ। ਦੋਵਾਂ ਦੇ ਵਾਸਤੇ ਇੱਕੋ ਹੀ ਦਵਾਈ ਤੁਹਾਨੂੰ ਕਰਨ ਦੀ ਲੋੜ ਹੈ, ਭਾਵੇਂ ਸਿਸਟੈਮਿਕ ਟੈਕਨੀਕਲ ਤੁਸੀਂ ਕੋਈ ਕਰਦੇ ਹੋ ਜਾਂ ਫਿਰ ਕੰਟੈਕਟ ਕਰਦੇ ਹੋ। ਇਹਦੇ ਨਾਲ ਦੀ ਨਾਲ ਸਭ ਤੋਂ ਮਹੱਤਵਪੂਰਨ ਜਿਹੜਾ ਆਪਣੇ ਵਾਸਤੇ ਦੂਸਰੀ ਦਵਾਈ ਹੋ ਜਾਂਦੀ ਹੈ, ਉਹ ਹੈ ਉੱਲੀ ਨਾਸ਼ਕ ਫੰਗੀਸਾਈਡ। ਇਸ ਸਟੇਜ ਤੇ ਆਪਾਂ ਨੂੰ ਝੋਨੇ ਦੇ ਵਿੱਚ ਲਾਜ਼ਮੀ ਇੱਕ ਉੱਲੀ ਨਾਸ਼ਕ ਕਰਨਾ ਚਾਹੀਦਾ ਹੈ। ਤੁਸੀਂ ਸੁੰਡੀ ਵਾਲੀ ਦਵਾਈ ਨੂੰ ਵੀ ਭੁੱਲ ਜਾਓ, ਪਰ ਜੇਕਰ ਤੁਸੀਂ ਉੱਲੀ ਨਾਸ਼ਕ ਨੂੰ ਭੁੱਲਦੇ ਹੋ ਤਾਂ ਇਹ ਆਪਣੀ ਬਹੁਤ ਵੱਡੀ ਗਲਤੀ ਆਪਣੇ ਵਾਸਤੇ ਸਾਬਤ ਹੁੰਦੀ ਏ। ਅੱਧ ਅਗਸਤ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਕਈ ਤਰ੍ਹਾਂ ਦੀਆਂ ਵੱਖ-ਵੱਖ ਫੰਗਸਾਂ ਝੋਨੇ ਦੇ ਵਿੱਚ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜੇਕਰ ਉਹਨਾਂ ਨੂੰ ਤੁਸੀਂ ਸ਼ੁਰੂਆਤੀ ਸਮੇਂ ਦੇ ਵਿੱਚ ਹੀ ਕੰਟਰੋਲ ਨਹੀਂ ਕਰਦੇ ਤਾਂ ਬਾਅਦ ਦੇ ਵਿੱਚੋਂ ਦੀ ਉਹਨਾਂ ਨੂੰ ਕੰਟਰੋਲ ਕਰਨਾ ਤੁਹਾਡੇ ਵਾਸਤੇ ਬਹੁਤ ਔਖਾ ਹੋ ਜਾਂਦਾ ਹੈ। ਸੋ ਦੋ ਸਪਰੇਆਂ ਹੋ ਗਈਆਂ। ਇਹਦੇ ਤੋਂ ਬਾਅਦ ਦੇ ਵਿੱਚ ਕੀ ਆਪਾਂ ਨੂੰ ਟਿੱਡ ਵਾਲੀ ਵੀ ਦਵਾਈ ਨਾਲ ਕੀ ਪਾਉਣੀ ਚਾਹੀਦੀ ਹੈ? ਬਿਲਕੁਲ ਨਹੀਂ। ਜਿੰਨਾ ਚਿਰ ਤੱਕ ਤੁਹਾਡਾ ਝੋਨਾ ਮੁੰਜਰਾਂ ਬਾਹਰ ਨਹੀਂ ਕੱਢਦਾ, ਓਨਾ ਚਿਰ ਤੱਕ ਟਿੱਡ ਤੁਹਾਡੇ ਕਿੰਨੇ ਵੀ ਪੱਤੇ ਝੋਨੇ ਦੇ ਕਿਉਂ ਨਾ ਖਾ ਜਾਵੇ, ਤੁਹਾਨੂੰ ਅੱਧਾ ਪਰਸੈਂਟ ਵੀ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਗਾ। ਟਿੱਡ ਸਿਰਫ ਮੁੰਜਰ ਟੁੱਕ ਕੇ ਨੁਕਸਾਨ ਕਰਦਾ ਹੈ ਜਾਂ ਦਾਣਿਆਂ ਨੂੰ ਮੁੰਜਰ ਦੇ ਨਾਲੋਂ ਟੁੱਕ ਕੇ ਜਦੋਂ ਥੱਲੇ ਸੁੱਟਦਾ ਹੈ, ਸਿਰਫ ਉਹਦਾ ਓਨਾ ਹੀ ਨੁਕਸਾਨ ਹੁੰਦਾ ਹੈ। ਇਹਦੇ ਤੋਂ ਇਲਾਵਾ ਤੁਹਾਡੇ ਪੱਤੇ ਖਾ ਕੇ ਕਦੇ ਵੀ ਕਿਸੇ ਝੋਨੇ ਨੂੰ ਟਿੱਡ ਜਿਹੜਾ ਹੈ, ਹਰੀ ਪਿੱਠ ਵਾਲਾ ਟਿੱਡਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਨੁਕਸਾਨ ਨਹੀਂ ਕਰ ਸਕਦਾ। ਉਹਦੇ ਤੋਂ ਡਰ ਕੇ ਤੁਹਾਨੂੰ ਕਿਸੇ ਰਕਮ ਦੀ ਕੋਈ ਸਪਰੇਅ ਹਾਲੇ ਝੋਨੇ ਦੇ ਵਿੱਚ ਕਰਨ ਦੀ ਲੋੜ ਨਹੀਂ ਗੀ। ਇਹਦੇ ਤੋਂ ਬਾਅਦ ਦੇ ਵਿੱਚ ਐਨ ਪੀ ਕੇ ਦੀ ਗੱਲ ਆਉਂਦੀ ਹੈ। ਵੇਖੋ, ਪਹਿਲੀਆਂ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਹੈ ਕਿ ਤੁਸੀਂ ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ ਜਿਹੜਾ ਕਿੰਨੇ ਦਿਨਾਂ ਤੇ ਕਰਨਾ ਹੈ, ਉਹ ਤੁਸੀਂ ਵੱਖ ਤੋਂ ਹੀ ਕਰਨਾ ਹੈ। ਕਿਸੇ ਸਪਰੇਅ ਦੇ ਨਾਲ ਤੁਸੀਂ ਉਹਨੂੰ ਮਿਕਸ ਕਰਕੇ ਨਹੀਂ ਕਰਨਾ। ਉਹਦੀ ਸਪਰੇਅ ਜਿਹੜੀ ਆ ਤੁਸੀਂ ਬਿਲਕੁਲ ਇਹਨਾਂ ਦੇ ਨਾਲੋਂ ਵੱਖ ਹੀ ਕਰਨੀ ਹੈ। ਹਾਂ, ਇਹ ਜਿਹੜੀਆਂ ਸਪਰੇਆਂ ਨੇ, ਜਿਵੇਂ ਉੱਲੀ ਨਾਸ਼ਕ ਹੋ ਗਿਆ ਜਾਂ ਕੀਟਨਾਸ਼ਕ ਹੋ ਗਿਆ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਹਨਾਂ ਦੋਵਾਂ ਨੂੰ ਮਿਕਸ ਕਰਕੇ ਝੋਨੇ ਦੇ ਉੱਤੇ ਸਪਰੇਅ ਕਰ ਸਕਦੇ ਹੋ। ਕਿਸੇ ਤੀਸਰੀ ਸਪਰੇਅ ਨੂੰ ਤੁਸੀਂ ਇਹਨਾਂ ਦੇ ਵਿੱਚ ਐਡ ਕਰਨ ਦੀ ਕੋਸ਼ਿਸ਼ ਜਿਹੜੀ ਆ ਬਿਲਕੁਲ ਭੁੱਲ ਕੇ ਵੀ ਨਹੀਂ ਕਰਨੀ। ਤੇ ਇਹਨਾਂ ਤੋਂ ਇਲਾਵਾ ਇਸ ਸਟੇਜ ਦੇ ਉੱਤੇ ਤੁਹਾਨੂੰ ਕਿਸੇ ਵੀ ਰਕਮ ਦੀ ਹੋਰ ਸਪਰੇਅ ਕਰਨ ਦੀ ਬਿਲਕੁਲ ਵੀ ਲੋੜ ਨਹੀਂ ਗੀ। ਤੁਹਾਨੂੰ ਕਿਸੇ ਰਕਮ ਦੀ ਹੌਪਰ ਦੇ ਵਾਸਤੇ ਕੋਈ ਸਪਰੇਅ ਜਿਹੜੀ ਆ ਸ਼ੁਰੂਆਤੀ ਦਿਨਾਂ ਦੇ ਵਿੱਚ ਕਰਨ ਦੀ ਲੋੜ ਨਹੀਂ ਗੀ। ਹੌਪਰ ਨੇ ਹਾਲੇ ਤੁਹਾਡੇ ਝੋਨੇ ਦੇ ਵਿੱਚ ਦਾਖਲ ਨਹੀਂ ਹੋਣਾ ਬਿਲਕੁਲ ਵੀ, ਤੇ ਉਹਦੇ ਉੱਤੇ ਜਾਂ ਹਰੀ ਪਿੱਠ ਵਾਲੇ ਟਿੱਡੇ ਦੀ ਸਪਰੇਅ ਦੇ ਉੱਤੇ, ਇਹਨਾਂ ਦੋਵਾਂ ਸਪਰੇਆਂ ਦੇ ਉੱਤੇ ਤੁਹਾਨੂੰ ਬਿਲਕੁਲ ਕਿਸੇ ਵੀ ਰਕਮ ਦਾ ਇੱਕ ਰੁਪਈਏ ਦਾ ਵੀ ਖਰਚਾ ਕਰਨ ਦੀ ਲੋੜ ਨਹੀਂ ਗੀ। ਜਿਹੜੀਆਂ ਜਿਹੜੀਆਂ ਸਪਰੇਆਂ ਆਪਾਂ ਕਰਨੀਆਂ ਨੇ, ਜਿਨ੍ਹਾਂ ਦੀ ਜ਼ਰੂਰਤ ਹੈ, ਉਹ ਆਪਾਂ ਤੁਹਾਨੂੰ ਦੱਸ ਦਿੱਤੀਆਂ ਨੇ ਇਹਨਾਂ ਸਟੇਜਾਂ ਦੇ ਵਿੱਚ।
ਆਉਣ ਵਾਲੀਆਂ ਵੀਡੀਓ ਦੇ ਵਿੱਚ ਹੋਰ ਵੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਚੈਨਲ ਦੇ ਨਾਲ ਜੁੜੇ ਰਹੋ ਜੀ। ਵੇਖਣ ਲਈ, ਹੋਰ ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਕਰਨ ਲਈ ਵੀਡੀਓ ਨੂੰ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।